ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਦਿਖਾਵਾਂਗੇ, ਗੱਬਣਾ ਤਿਆਰ ਤੇ ਸੂਈਆਂ ਸਵਾਈਆਂ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਆਪਣਾ ਪਿੰਡ ਹੈਗਾ ਜੀ ਵੀਰ ਜੀ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ। ਚਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਆ, ਅਜਨਾਲਾ ਆਪਾਂ ਨੂੰ ਇੱਥੋਂ ਹੈਗਾ ਬਾਰਾਂ ਕਿਲੋਮੀਟਰ ਤੇ ਅੰਮ੍ਰਿਤਸਰ ਏਅਰਪੋਰਟ ਆਪਾਂ ਨੂੰ ਸਾਰਾ ਪੰਦਰਾਂ ਕਿਲੋਮੀਟਰ ਇੱਥੋਂ ਸੈਂਟਰ 'ਚ ਪਿੰਡ ਆ ਜਾਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਜੀ, ਠੀਕ ਹੈ।
ਹਾਂਜੀ, ਆਹ ਐਡਰੈਸ ਦੱਸਿਆ ਚੰਗਾ ਤਾਂ ਕਈ ਨਾ ਵੀਰ ਭਰਾ ਫੋਨ ਕਰਦੇ ਇਸੇ ਕੰਮ ਵਾਸਤੇ ਵੀ ਆਪਣਾ ਮੰਨ ਲਓ ਕਿੱਥੇ ਕੁ ਪੈਂਦਾ ਪਿੰਡ, ਤੇ ਆਪਾਂ ਦੱਸਤਾ ਵੀ ਚਗਾਵੇਂ ਅਜਨਾਲੇ ਰੋਡ ਦੇ ਉੱਤੇ ਪਿੰਡ ਹੈ ਆਪਣਾ।
ਬਹੁਤ ਹੀ ਵਧੀਆ ਗੱਲ ਆ ਵੀ ਚਲੋ ਸਾਰੇ ਪਾਸਿਓਂ ਐਡਰੈਸ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ।
ਇਹ ਵੀ ਜੀ ਵੇਖੋ ਤੋਹਫਾ ਹੀ ਲਿਆਂਦਾ ਜੇ, ਜਿਸ ਤਰ੍ਹਾਂ ਆਪਾਂ ਪੁਰਾਣੀ ਗੱਲ ਫੇਰ ਆਪਾਂ ਟੇਢਾ ਕੱਟ ਤੇ ਮਣਕੀ ਅੱਖ, ਚਲੋ ਹੈਗਾ ਤੇ ਸਿੱਧਾ ਕੱਟਿਆ ਪਰ ਮਣਕੀ ਅੱਖ ਵੀ ਆ ਗਈ ਆ ਤੇ ਟੇਢਾ ਕੱਟ ਵੀ ਹੈਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਇਹ ਬਾਈ ਕਿਵੇਂ ਗੱਭਣਾ?
ਇਹ ਵੀ ਜੀ ਡੇਢ ਮਹੀਨੇ ਦੀ ਗੱਭਣ ਗਾੜੀ ਤੇ ਦੁੱਧ ਹੋਊਗਾ ਝੋਟੀ ਕੋਲ ਮੰਨ ਲੈ ਅੱਠ ਹੋਊਗਾ, ਤੁਸੀਂ ਸੱਤ ਮੰਨ ਕੇ ਲਓ। ਤੁਸੀਂ ਅੱਜ ਦੁਪਹਿਰੇ ਲਿਆਂਦੀ ਆ ਤੇ ਮੈਂ ਕੁਝ ਉੱਥੇ ਚੋ ਵੀ ਦਿੱਤੀ ਸੀ।
ਠੀਕ ਆ।
ਬਾਕੀ ਇੰਨੀ ਕੁ ਠੰਡੀ ਸੀਲ ਆ ਕਿ ਦਿਹਾੜੀ 'ਚ ਭਾਵੇਂ ਦਸ ਵਾਰੀ ਬੱਚਾ ਛੱਡ ਕੇ ਚੋਲੋ।
ਅੱਛਾ ਜੀ,
ਮਗਰ ਕੱਟਾ ਵਾ ਚੌਂ ਮਹੀਨਿਆਂ ਦਾ, ਡੇਢ ਮਹੀਨੇ ਦੀ ਗਾੜੀ ਬਣੀ ਵੀ ਹੈਗੀ ਆ।
ਠੀਕ ਹੈ, ਠੀਕ ਹੈ। ਖੋਲਿਓ ਬਾਈ ਜੀ ਫਿਰ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਇਹ ਕਿੰਨਵੇਂ ਸੂਬੇ ਲਈ ਗਾਂ ਗੱਭਣ ਵੀਰ ਜੀ?
ਇਹ ਵੀ ਜੀ ਤੀਜੇ ਸੂਏ ਲਈ, ਦੂਜੇ ਸੂਈ ਹੀ ਵਰਗੇ।
ਇਹ ਕਿੰਨਾ ਕੁ ਰਿਹਾ ਸੱਜਰ ਦਾ ਮਿਲਕ ਰਿਕਾਰਡ?
ਸੱਜਰ ਦਾ ਬਾਰਾਂ ਕਿਲੋ ਵੀ ਚੋਂਦੇ ਰਹੇ।
ਠੀਕ ਹੈ ਜੀ।
ਹਾਂਜੀ, ਬਾਕੀ ਫੇਸ ਕੁਆਲਿਟੀ ਵੇਖੋ ਤੁਸੀਂ, ਪਿਓਰ ਨੀਲੀ ਰਾਵੀ ਆ ਤੇ ਵੱਡੀ ਮੱਝ ਆ, ਕੋਈ ਛੋਟੀ ਨਹੀਂ ਗੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਐਨ ਖੂਬਸੂਰਤ ਆ ਗਈ ਤੇ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ ਕਰਮਾਲੀ ਦਾ। ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜੀ ਗਾਂ ਬਣੀ ਆ ਤੇ ਸੱਤ ਕੁ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਹੈ। ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਕਰਮਾਲੀ ਨੂੰ। ਕਿਹੜਾ ਜੇ ਵੀਰ ਜੀ ਇਹਦਾ ਜਵਾਕ?
ਫਿਰ ਹਰ ਇੱਕ ਵੀਰ ਜੀ ਨਿਸ਼ਾਨੀਆਂ ਕਵਰ ਕਰਦੀ।
ਜਵਾਕ ਹੈਗਾ ਪਿੱਛੇ?
ਹਾਂਜੀ ਹਾਂਜੀ, ਜਵਾਕ ਹੈਗਾ, ਵੇਖੋ ਆਹ ਕੱਟਾ ਜੇ ਮਗਰ
ਠੀਕ ਹੈ ਜੀ। ਆਹ ਵਾਲਾ ਮੇਲ ਕਾਫ ਜਿਹਾ ਆ ਗਿਆ ਚੌਵਾਂ ਕੁ ਮਹੀਨੇ ਦਾ।
ਚੌਂ ਮਹੀਨਿਆਂ ਦਾ, ਛੇ ਸੱਤ ਹਜ਼ਾਰ ਦਾ ਤੇ ਮੰਨ ਲਓ ਜਵਾਕ ਹੀ ਮਗਰ ਤਿਆਰ ਹੋ ਗਿਆ।
ਠੀਕ ਹੈ, ਬਿਲਕੁਲ ਬਿਲਕੁਲ ਜੀ। ਆ ਚੌਵਾਂ ਕੁ ਮਹੀਨਿਆਂ ਦਾ ਜਵਾਕ ਜੇ।
ਹਾਂਜੀ, ਬਾਕੀ ਹਰ ਇੱਕ ਨਿਸ਼ਾਨੀ ਵੀਰ ਜੀ ਵੇਖੋ, ਸੂਲ ਤੋਂ ਲੈ ਕੇ ਤੇ ਥਣਾਂ ਤੱਕ ਨਿਸ਼ਾਨੀ ਨੀਲੀ ਰਾਵੀ ਦੀ ਕਵਰ ਕਰਦੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਥਣ ਵੀ ਚੈੱਕ ਕਰ ਸਕਦੇ ਜੇ ਤੁਸੀਂ ਤੇ ਹਵਾਨੇ ਤੇ ਵੀ ਡੱਬ ਡੁੱਬ ਜੇ ਕਾਫੀ ਆ ਗਏ। ਥਣ ਥੁਣ ਜਿਹੜਾ ਚੰਗਾ ਲੱਗਾ ਵਾ ਤੇ ਬਿਲਕੁਲ ਠੰਡੀ ਸੀਲ ਆ, ਚਾਹੇ ਚਾਰ ਡੰਗ ਤੁਸੀਂ ਚਵਾਈ ਕਰ ਲਓ ਇਹਦੀ। ਤੇ ਭਾਜੀ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਆਪਾਂ ਨਿੱਕੇ ਨਿੱਕੇ ਕਰਦੇ ਨੇ ਵੀਡੀਓ, ਆਪਾਂ ਵਾਹਵਾ ਟਾਈਮ ਹੋ ਗਿਆ ਪਈ ਨੂੰ ਤੇ ਵਾਹਵਾ ਚਿਰ ਬਾਅਦ ਵੀਰ ਭਰਾ ਤੁਹਾਨੂੰ ਦੱਸਣ ਦਾ ਮਾਲ ਵੇਚਣ ਵਾਲੇ ਨਹੀਂ ਖਲੋਣ ਦਿੰਦੇ, ਰੋਜ਼ ਦੋ ਤਿੰਨ ਇਕੱਠੀਆਂ ਕਰੀਦੀਆਂ, ਅੱਜ ਵੀ ਬੜੇ ਜ਼ੋਰ ਨਾਲ ਡੱਕ ਕੇ ਹਟੇ।
ਹਾਂਜੀ, ਅੱਛਾ ਜੀ,
ਤੇ ਇੱਕੋ ਹੀ ਮੁੱਲ ਮੁੱਲ ਕਰਾਉਣ ਨੂੰ ਪਝੱਤਰ ਅੱਸੀ ਜੋ ਮਰਜ਼ੀ ਕਰਾ ਲਓ, ਪੈਂਹਠ ਹਜ਼ਾਰ ਦੀ ਮੈਂ ਦੇਣੀ ਆ ਇਹਦਾ।
ਅੱਛਾ ਜੀ, ਹਾਂ ਨਾ ਜੀ।
ਹਾਂ ਨਾ
ਠੀਕ ਹੈ। ਲਓ ਜੀ, ਪੈਂਹਠ ਹਜ਼ਾਰ ਦੀ ਤੋਕੜ ਗੱਭਣ ਤੇ ਪਿੱਛੇ ਚਲੋ ਮੇਲ ਕਾਫ ਵੀ ਹੈਗਾ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਚੱਲ।
ਇਹ ਵੀ ਜੀ ਦੂਜੇ ਸੂਏ ਨੂੰ ਝੋਟੀ ਗੱਭਣ ਆ, ਦੂਜੇ ਨੰਬਰ ਤੇ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ।
ਤੇ ਦਿਨ ਕੋਈ ਲੈ ਜੇ, ਮੰਨ ਲਓ ਵੀ ਹਫ਼ਤਾ ਖੰਡ ਮੰਨ ਕੇ ਚੱਲੇ ਕੋਈ ਵੀਰ ਭਰਾ, ਪੰਜ ਲੈ ਜੇ ਜਾਂ ਦਸ ਲੈ ਜੇ, ਇੱਥੇ ਕੱਢਦੀ ਹੈ।
ਅੱਛਾ ਜੀ,
ਬਾਕੀ ਥਣ ਭਾਂਡੇ ਦੀ ਬਹੁਤ ਸਫਾਈ ਆ।
ਇਹ ਕਿੰਨਵਾਂ ਸੂਆ ਸੂਗੀ?
ਐਰਕੀ ਦੂਜਾ ਸੂਗੇ, ਪਹਿਲੇ ਨੇ ਦੁੱਧ ਦਸ ਕਿਲੋ ਭਰਿਆ, ਐਰਕੀ ਵੇਖੋ ਬਾਰਾਂ ਦਿੰਦੀ ਜਾਂ ਗਿਆਰਾਂ ਦਿੰਦੀ ਆ, ਦੂਜੇ ਸੂਏ ਮੰਨ ਲਓ ਸੂਗੀ ਆ।
ਲਓ ਜੀ, ਦੂਜਾ ਸੂਆ ਸੂਗੀ। ਅੱਛਾ ਜੀ, ਠੀਕ ਆ। ਖੋਲ ਦੋ ਬਾਈ ਜੀ ਨੂੰ ਵੀ।
ਮੇਨ ਗੱਲ ਥਣ ਭਾਂਡੇ ਦੀ ਵੇਖੋ, ਬਹੁਤ ਸਫਾਈ ਦੀ ਵੇਖੋ ਝੋਟੀ।
ਲਓ ਜੀ, ਇਹ ਵੀ ਗੱਬਣ ਤਿਆਰ, ਥਣ ਭਾਂਡਾ ਜਿਹੜਾ ਚੰਗਾ ਲੱਗਾ ਵਾ, ਢਿੱਲਾ ਢੋਲਾਂ ਵੀ ਜਿਹੜੀਆਂ ਚੱਡੇ ਤੇ ਕਾਫੀ ਆ ਤੇ ਜੈਡ ਬਲੈਕ ਆ ਗਈ। ਬਾਰਾਂ ਲੀਟਰ ਦਾ ਮਿਲਕ ਰਿਕਾਰਡ।
ਹਾਂਜੀ ਹਾਂਜੀ।
ਲਓ ਜੀ, ਪਹਿਲੇ ਸੂਵੇ ਜਿਹੜਾ ਬਾਰਾਂ ਬਾਰਾਂ।
ਇਹ ਦਸ ਦਸ ਪਹਿਲੇ ਸੂਏ, ਐਰਕੀ ਮੰਨ ਲਓ ਮੈਂ ਗਿਆਰਾਂ ਜਾਂ ਬਾਰਾਂ ਦਊਗੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਦਸ ਕੁ ਲੀਟਰ ਜਿਹੜਾ ਪਹਿਲੇ ਸੂਵੇ ਦੁੱਧ ਭਰਿਆ ਵਾ ਕਰਮ ਵਾਲੀ ਨੇ, ਤੇ ਬਾਕੀ ਹੁਣ ਇਸ ਟਾਈਮ ਜਿਹੜੀ ਤਿਆਰ ਹੀ ਆ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਲੈ ਜੂਗੀ ਅਜੇ। ਤੇ ਥਣ ਭਾਂਡਾ ਜਿਹੜਾ ਚੰਗਾ ਲੱਗਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ। ਨੋਕ ਵਾਲੇ ਥਣ ਦੇ ਜਿਹੜਾ ਚਵਾਈ ਬਹੁਤ ਹੀ ਚੰਗਾ ਹੀ ਨਰਮ ਨਿਕਲਦੀ ਆ।
ਤਿੱਪਣ ਤੁੱਪਣ ਬਹੁਤ ਪੋਲੀ ਆ ਜੀ, ਮੰਨ ਲਓ ਚਵਾਈ ਬਹੁਤ ਘੈਂਟ ਨਿਕਲੂਗੀ ਵੀਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਉੱਤੋਂ ਪਿੱਠ ਪੁੜਾ ਵੀ ਚੈੱਕ ਕਰ ਸਕਦੇ ਤੁਸੀਂ ਤੇ ਹੈ ਇਹ ਵੀ ਸਿੰਗਲ ਹੱਡੀ ਆ।
ਮਾਲ ਵੀਰ ਜੀ ਐ ਸਾਫ ਸੁਥਰਾ ਵੇਚੀਦਾ, ਵੀਰ ਭਰਾ ਤੁਹਾਨੂੰ ਪਤਾ ਸ਼ੁਰੂ ਤੋਂ ਆਪਣੇ ਨਾਲ ਜੁੜੇ ਜੇ, ਤੇ ਇੱਕ ਬਿਲਕੁਲ ਭਾਅ ਨਾਲ ਮਾਲ ਦਈਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਆਹ ਚੱਡਾ ਤੁਸੀਂ ਚੈੱਕ ਕਰ ਸਕਦੇ।
ਇਹ ਨਹੀਂ ਆ ਵੀ ਮੰਨ ਲਓ ਪੰਜਾਹ ਹਜ਼ਾਰ ਵਾਲੀ ਚੀਜ਼ ਮੰਨ ਲਓ ਸੱਤਰ ਹਜ਼ਾਰ ਦੀ, ਅੱਸੀ ਹਜ਼ਾਰ ਦੀ ਪਾ ਦਾਂਗੇ। ਜਿੰਨੇ ਕੁ ਦੀ ਚੀਜ਼ ਆ, ਰਲਦਾ ਮਿਲਦਾ ਮੁੱਲ ਪਾਵਾਂਗੇ ਡੰਗਰ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਮੰਗਣ ਨੂੰ ਮੰਨ ਲਓ ਆਪਾਂ ਪਚਾਸੀ ਵੀ ਕਰ ਸਕਦੇ ਆ ਤੇ ਅੱਸੀ ਦੀ ਮਹੀਂ ਵਿਕਦੀ ਆ।
ਅੱਛਾ ਜੀ,
ਆਪਾਂ ਇਹਦੀ ਹਾਂ ਨਾ ਹੀ ਆਪਾਂ ਜਿਹੜੀ ਦੇ ਹੀ ਦੇਣੀ ਨਾ ਜਿੱਥੇ ਮੰਗਣ ਨੂੰ, ਭਾਵੇਂ ਮੰਗਣ ਵਾਲੇ ਪਾਸੇ ਨਹੀਂ ਜਾਣਾ।
ਹਾਂਜੀ, ਠੀਕ ਆ।
ਇਹ ਆਪਾਂ ਦੋ ਘੱਟ ਸੱਤਰ ਦੀ ਦੇ ਦਾਂਗੇ ਮਹੀਂ, ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ ਕਰ ਲਈ ਥੋੜਾ ਜਿਹਾ ਮਾਨਤਾਨ ਹੋਰ ਕੋਈ ਕਿਰਾਏ ਭਾੜੇ ਜੋਗੇ ਛੱਡ ਦਾਂਗੇ, ਕਰ ਦਾਂਗੇ ਮੌਕੇ ਤੇ ਕਰ ਦਾਂਗੇ, ਮੌਕੇ ਤੇ ਹੋਰ ਕਰ ਦਾਂਗੇ।
ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ। ਠੀਕ ਆ। ਲਓ ਜੀ, ਮੌਕੇ ਤੇ। ਠੀਕ ਆ। ਲਓ ਜੀ, ਮੌਕੇ ਤੇ ਹੋਰ ਵੀ ਮਾਨ ਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਅਠਾਹਠ ਹਜ਼ਾਰ ਦੀ ਗੱਭਣ ਤਿਆਰ, ਬਿਲਕੁਲ ਹੀ ਨਾਰਮਲ ਰੇਟ ਤੇ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ ਭਾਜੀ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਝੋਟੀ ਉਧਰੋਂ ਆਈ ਹਰਿਆਣਿਓਂ ਪਿਛਲੇ ਪਹਿਲੇ ਸੂਏ, ਐਰਕੀ ਦੂਜੇ ਨੂੰ ਗਾਂ ਗੱਭਣ, ਇਹਨੇ ਵੀ ਦੁੱਧ ਦੇ ਗਿਆਰਾਂ ਬਾਰਾਂ ਕਿਲੋ ਕਹਿੰਦੇ ਪਹਿਲੇ ਨੇ ਭਰਿਆ ਵਾ।
ਅੱਛਾ ਜੀ, ਅੱਛਾ ਜੀ,
ਐਰਕੀ ਵੇਖੋ ਤੇਰਾਂ ਦੇ ਜੇ ਜਾਂ ਬਾਰਾਂ ਦੇ ਜੇ, ਦਿਨ ਭਰ ਖੜਦੀ ਆ ਜੇ, ਦਿਨ ਘੱਟ ਤੋਂ ਘੱਟ ਬਾਰਾਂ ਤੇਰਾਂ ਦੇ ਪਏ ਜੇ।
ਠੀਕ ਆ, ਠੀਕ ਆ।
ਤੇ ਲੱਥਣੀ ਸਟਾਰਟ ਹੋ ਗਈ ਆ ਵੇਖੋ ਥੱਲਿਓਂ, ਬਹੁਤ ਬਣੀ ਥੱਲਿਓਂ, ਬਹੁਤ ਵੱਡੀ ਝੋਟੀ ਆ ਵੇਖੋ ਹੌਲੀ।
ਲਓ ਜੀ, ਬਾਰਾਂ ਤੋਂ ਤੇਰਾਂ ਦਿਨ, ਪੰਦਰਾਂ ਮੰਨ ਕੇ ਕੋਈ ਚੱਲੇ ਹਨਾ। ਠੀਕ ਹੈ। ਕਿੰਨਵਾਂ ਸੂਆ ਸੂਗੀ ਭਾਜੀ?
ਐਰਕੀ ਦੂਜੇ ਨੂੰ ਗਾਂ ਗੱਭਣ ਆ ਇਹਦੇ।
ਇਹ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਰਾ
ਮਿਲਕ ਤੁਹਾਨੂੰ ਦੱਸਣਾ ਬਾਰਾਂ ਕਿਲੋ ਕਹਿੰਦੇ ਪਹਿਲੇ ਸੂਏ ਦੁੱਧ ਦਿੱਤਾ ਵਾ, ਆਈ ਉਧਰੋਂ ਆ ਝੋਟੀ ਇਹ।
ਪਹਿਲਾਂ ਨੇ? ਅੱਛਾ, ਹਰਿਆਣੇ ਦੀ ਝੋਟੀ ਆ ਗਈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਜੈਡ ਬਲੈਕ ਆ ਗਈ ਇਹ ਵੀ।
ਇਹ ਮੰਨ ਲਓ ਉਹਨਾਂ ਨੇ ਮੱਝ ਲਿਆਂਦੀ, ਉਹਦੇ ਮਗਰ ਕੱਟੀ ਆਈ ਸੀ ਵੀਰ ਜੀ, ਆਪ ਨਹੀਂ ਉਧਰੋਂ ਆਈ।
ਅੱਛਾ ਜੀ, ਉਹਦੇ ਪਿੱਛੇ। ਠੀਕ ਆ, ਠੀਕ ਆ। ਲਓ ਜੀ, ਜੰਮੀ ਪਲੀ ਜਿਹੜੀ ਬਹੁਤ ਹੀ ਚੰਗੀ ਆ, ਪਿੱਠ ਪੁੜਾ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਬਾਰਾਂ ਲੀਟਰ ਜਿਹੜਾ ਪਹਿਲੇ ਸੂਵੇ ਦੁੱਧ ਭਰਿਆ ਕਰਮ ਵਾਲੀ ਨੇ, ਤੇ ਹੁਣ ਦਿਨ ਤੁਸੀਂ ਪੰਦਰਾਂ ਮੰਨ ਕੇ ਚੱਲੋ ਵੀ ਲੈ ਜਾਊਗੀ। ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਤੇ,
ਬਹੁਤ ਫੇਸ ਕੁਆਲਿਟੀ ਵੇਖੋ ਝੋਟੀ ਦੀ ਕਿੰਨੀ ਐਨ
ਸੋਹਣੀ ਆ ਗਈ ਆ। ਲਓ ਜੀ, ਸਿੰਗ ਸੁੰਗ ਵੀ ਚੰਗਾ ਵਾ, ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ। ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਤੁਰਦੀ ਵੇਖੋ ਭਲਵਾਨਾਂ ਵਾਂਗੂ ਤੁਰਦੀ ਪੂਰੀ ਕਿ ਚੌੜੀ ਹੋਊਗੀ।
ਹਾਂਜੀ ਹਾਂਜੀ। ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਚੱਲ ਚੱਲ ਚੱਲ। ਹਾਂਜੀ ਹਾਂਜੀ। ਅਜੇ ਵੀਰ ਜੀ ਦਸ ਦਿਨ ਖੜਨੇ ਨਾ ਝੋਟੀ ਨੂੰ, ਤਾਂ ਕਰਕੇ ਅਜੇ ਥੋੜੀ ਲੱਥੀ ਹੈ।
ਅੱਛਾ ਜੀ,
ਮੰਨ ਲਓ ਜਿਉਂ ਜਿਉਂ ਦਿਨ ਨੇੜੇ ਗਏ ਉਹ ਲੱਥਣੀ ਸਟਾਰਟ ਹੋ ਜਾਣੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆ ਚੱਡਾ ਵੀ ਚੈੱਕ ਕਰ ਸਕਦੇ, ਅੱਖਾਂ ਵਾਲਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਹੀ ਸਕਦੇ ਜੇ, ਚੰਗਾ ਆ ਗਿਆ ਵਾ।
ਹਾਂਜੀ
ਸਾਂਭੀ ਸੁੰਭੀ ਕਿਸ ਚਲੋ ਚੰਗੀ ਆ ਭਰਾ ਨੇ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਭਾਵੇਂ ਇੱਕ ਦਸ ਕਰਾ ਲਓ ਤੇ ਲਾਸਟ ਹਾਂ ਨਾ ਪਚਾਨਵੇਂ ਦੀ ਝੋਟੀ ਦੇ ਦਾਂਗੇ।
ਅੱਛਾ ਜੀ,
ਹਾਂਜੀ, ਮੁੱਲ ਵਾਲੇ ਪਾਸੇ ਨਹੀਂ ਜਾਂਦੇ, ਭਾਵੇਂ ਇੱਕ ਵੀਹ ਕਰ ਦਈਏ, ਜਿੰਨਾ ਮਰਜ਼ੀ ਕਰ ਦਈਏ।
ਠੀਕ ਆ। ਤੇ ਮੌਕੇ ਤੇ ਮਾਨਤਾਨ ਹੋ ਜੂ ਨਾ?
ਮੌਕੇ ਤੇ ਮਾਨਤਾ ਹੋ ਵਿੱਚੋਂ।
ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚ ਮੌਕੇ ਤੇ ਮਾਨਤਾਨ ਵੀਰ ਕਹਿੰਦਾ ਕਿ ਜ਼ਰੂਰ ਕਰਾਂਗੇ। ਭਾਜੀ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਇਹ ਵੀ ਵੀਰ ਜੀ ਉਧਰੋਂ ਆਈ ਹੈ ਝੋਟੀ, ਹਰਿਆਣੇ ਦੀ ਆ, ਪਰ ਜਮਾਂਦਰੂ ਮੰਨ ਲਓ ਤਿੰਨ ਥਣ ਆ।
ਅੱਛਾ ਜੀ,
ਚੌਥੇ ਦਾ ਕੋਈ ਨਾਮੋ ਨਿਸ਼ਾਨ ਨਹੀਂ, ਕੋਈ ਫੋਟ ਨਹੀਂ ਉੱਗੀ, ਕੋਈ ਛਾਂਗ ਨਹੀਂ ਗਾ, ਮਾੜਾ ਮੋਟਾ ਵੀ ਜਿਹਨੂੰ ਕਹਿ ਦਿੰਦੇ ਆਪਾਂ, ਬਿਲਕੁਲ ਜਮਾਂਦਰੂ ਹੈ ਹੀ, ਜਮਾਂਦਰੂ ਹੀ ਤਿੰਨ ਥਾਣੇ ਆ।
ਠੀਕ ਆ, ਠੀਕ ਆ। ਲਓ ਜੀ, ਹੈ ਹੀ ਤਿੰਨ ਥਣ, ਇੱਕ ਤੇ ਹੁੰਦਾ ਨਾ ਵੀ ਚੌਥਾ ਬੰਦ ਹੋ ਗਿਆ ਹੋਵੇ, ਹੈ ਹੀ ਤਿੰਨ ਥਣ ਜਮਾਂਦਰੂ ਹੀ।
ਇਹ ਵੀ ਉਧਰੋਂ ਆਈ ਝੋਟੀ ਤੇ ਇਸ ਟਾਈਮ ਤੇ ਕੋਈ ਨੌ ਕਿਲੋ ਮੰਨ ਲਓ ਹੋਊਗਾ, ਦਸ ਕਿਲੋ ਬੱਚੇ ਦਾ ਪਾ ਕੇ ਕੋਈ ਨੌ ਕਿਲੋ ਖੁੱਲਾ ਡੁੱਲਾ ਦੁੱਧ ਚੋ ਕੇ ਲੈ ਜੇ ਭਾਵੇਂ ਮੇਰਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਆ ਗਈ ਜੀ ਮੋਹਰਾ ਨਸਲ ਦੀ ਝੋਟੀ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਇਹ ਵੀ ਉਧਰ ਦੀ ਆ ਗਈ ਆ ਕਰਮ ਵਾਲੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ?
ਇਹ ਵੀ ਵੀਰ ਜੀ ਥੋੜੀ ਚੋ ਕੇ ਲਿਆਂਦੀਆਂ ਉੱਥੇ, ਤਾਂ ਕਰਕੇ ਡੰਗਰ ਮੰਨ ਲਓ ਥੋੜੇ ਥੋੜੇ ਹੈਗੇ ਆ। ਇਹ ਮਾਲ ਅੱਜ ਹੀ ਇਕੱਠਾ ਕੀਤਾ ਜੀ।
ਅੱਛਾ ਜੀ,
ਆਹ ਆਪਣੇ ਕੋਲ ਮੱਝ ਪਹਿਲੋਂ ਦੀ ਆ, ਅੱਜ ਚਾਰ ਮੱਝਾਂ ਅੱਜ ਹੀ ਆਈਆਂ ਆਪਣੇ ਕੋਲ।
ਠੀਕ ਆ, ਠੀਕ ਆ। ਅੱਛਾ ਜੀ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਪੰਦਰਾਂ ਕੁ ਦਿਨ ਹੋ ਗਏ ਹੋਣੇ। ਕੱਟੀ ਬਹੁਤ ਸ਼ਾਨਦਾਰ ਹੈ ਮਗਰੇ ਦੇ,
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਚੈੱਕ ਕਰ ਸਕਦੇ ਫੇਸ ਕੁਆਲਿਟੀ ਤੁਸੀਂ, ਸਿੰਗ ਸੁੰਗ ਇਹਨੂੰ ਵੀ ਚੰਗਾ ਲੱਗਾ ਵਾ
ਪੂਰੇ ਵੱਡੇ ਕੱਦ ਵਜਨ ਵਾਲੀ ਝੋਟੀ ਹੈ।
ਤੇ ਫੀਮੇਲ ਕਾਫ ਜੇ ਇਹਦੇ ਪਿੱਛੇ। ਆਹ ਵਾਲਾ ਭਾਜੀ, ਆਹ ਵਾਲਾ ਫੀਮੇਲ ਕਾਫ ਜੇ, ਐ ਪਿਓਰ ਆ ਗਈ ਟੀਕੇ ਦੀ ਇਹ ਵੀ।
ਹਾਂਜੀ ਹਾਂਜੀ, ਕੱਟੀ ਵੇਖੋ ਤੁਸੀਂ ਕਿੱਡੀ ਤਗੜੀ ਹੁਣ ਤੋਂ ਪਲੀ ਆ ਕੇ ਹਿਸਾਬ ਨਾਲ।
ਹਾਂਜੀ ਹਾਂਜੀ। ਇਹ ਬਾਈ ਕਿੰਨਾ ਕੁ ਕਰ ਜੂ ਤੁਹਾਡੇ ਹਿਸਾਬ ਨਾਲ ਦੁੱਧ?
ਇਹਦੇ ਵਿੱਚ ਗਿਆਰਾਂ ਬਾਰਾਂ ਕਿਲੋ ਕਰੀ ਜਾਣਾ।
ਅੱਛਾ ਜੀ, ਤਿੰਨਾਂ ਥਣਾਂ ਚੋਂ ਹੀ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਭਰ ਦਊਗੀ, ਨੌ ਤੋਂ ਦਸ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਤਿਆਰ ਇਹਦੇ ਥੱਲੇ ਤੇ ਜਮਾਂਦਰੂ ਆ ਗਈ ਜੇ ਤਿਲ। ਤੇ ਆਹ ਚੈੱਕ ਕਰ ਸਕਦੇ ਤੁਸੀਂ, ਬੱਚਾ ਦਾ ਬਿਲਕੁਲ ਤਾਜ਼ਾ ਜੇ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਰ।
ਵਿਖਾ ਦਿਓ, ਅਗਲੇ ਪਾਸੇ ਵਿਖਾ ਦਿਓ, ਕੋਈ ਫੋੜ ਛਾਂਗ ਨਹੀਂ ਹੋਊਗੀ ਮੰਨ ਲਓ ਨਾ।
ਅੱਛਾ ਜੀ, ਨਹੀਂ ਚੱਡਾ ਜਿਹੜਾ ਸਾਫ਼ ਆ।
ਕਈ ਵਾਰ ਵੀਰ ਕਹਿ ਦਿੰਦੇ ਨਾ ਚਲੋ ਵੀ ਖਲੋਤਾ ਨਾ ਹੋਵੇ ਥਣ, ਖਲੋਣ ਵਾਲਾ ਕੰਮ ਨਹੀਂ ਇਹਦਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਆ ਚੈੱਕ ਕਰ ਸਕਦੇ, ਇੱਕ ਸਾਈਡ ਤੇ ਇੱਕ ਤੇ ਇੱਕ ਸਾਈਡ ਤੇ ਦੋ ਥਣ ਆ।
ਹਾਂ,
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਭਾਵੇਂ ਸਵਾ ਕਰਾ ਲਓ ਭਾਵੇਂ ਇੱਕ ਦਸ ਕਰਾ ਲਓ, ਜਿੰਨਾ ਮਰਜ਼ੀ। ਤੇ ਲਾਸਟ ਹਾਂ ਨਾ ਆਪਾਂ ਪਚਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ ਜੀ, ਪਚਾਸੀ ਦੀ ਕਰ ਦਈਏ ਮਾਨਤਾਨ?
ਹਾਂਜੀ, ਅੱਸੀ ਦੀ ਵੀਰ ਜੀ ਦੋ ਸੌ ਰੁਪਈਆ ਛੋੜ ਹੀ ਜਾਣੀ ਹੈ, ਇਹ ਚੋਂ ਘੱਟ ਵਾਲਾ ਕੋਈ ਫੋਨ ਨਾ ਲਾਵੇ।
ਠੀਕ ਆ, ਠੀਕ ਆ। ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਹੀ ਤੇ ਕੋਠੇ ਜਿੱਡੀ ਝੋਟੀ ਆ ਗਈ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਤੇ ਆਪਣੀ ਪੰਜਵੇਂ ਨੰਬਰ ਤੇ ਵੀਰ ਜੀ ਨੀਲੀ ਰਾਵੀ ਦੀ ਪਿਓਰ ਮੱਝ, ਜਿਹਨੂੰ ਆਪਾਂ ਹੱਥ ਮੰਨ ਲਓ ਟੈਂਕ ਕਹਿ ਸਕਦੇ ਹਾਂ, ਕੱਦ ਵਜਨ ਦਾ ਕੋਈ ਮੁੱਲ ਹੀ ਨਹੀਂ।
ਠੀਕ ਆ, ਠੀਕ ਆ। ਲਓ ਜੀ, ਰਸ਼ੀਅਨ ਟੈਂਕੀ ਆ ਇਹ, ਗੱਭਣ ਭਾਜੀ?
ਹਾਂਜੀ, ਤੇ ਨਾਲੇ ਦੁੱਧ ਦਾ ਡਰਮ ਜਦੋਂ ਆਪਾਂ।
ਠੀਕ ਆ, ਠੀਕ ਆ। ਲਓ ਜੀ, ਇਹਦਾ ਆ ਗਿਆ ਜੀ ਟੇਡਾ ਕੱਟ।
ਹਾਂਜੀ, ਇਹਦੇ ਵਿੱਚ ਜੀ ਦੇਣਾ ਜੇ ਪੰਦਰਾਂ ਪਏ ਜੇ ਮਹੀਂ ਦੇ, ਤੇ ਇਰਾਦਾ ਤੇ ਮੇਰਾ ਹੈਗਾ ਵੀ ਮੰਨ ਲਓ ਵੀ ਇਹਨੂੰ ਸਾਂਭ ਸੰਭਾਲ ਕੇ ਤੇ ਸੂਓਗੇ ਤਜਰਬਾ ਤੇ ਕਿਸੇ ਵੀਰ ਭਰਾ ਦੇ ਚੱਲਦੀ ਹੋਵੇ ਤੇ ਚਲੋ ਗੱਲ ਕਰ ਸਕਦਾ ਆਪਣੇ ਨਾਲ।
ਅੱਛਾ ਜੀ, ਠੀਕ ਆ, ਠੀਕ ਆ, ਵੀ ਤਿਆਰ ਕਰਕੇ। ਠੀਕ ਆ, ਠੀਕ ਆ। ਇਹ ਕਿੰਨਵਾਂ ਸੂਆ ਸੂਗੀ
ਇਹਨੇ ਯਾਰ ਕਿ ਤੀਜਾ ਸੂਣਾ।
ਤੇ ਕਿੰਨਾ ਕੁ ਇਹਦਾ ਮਿਲਕ ਰਿਕਾਰਡ ਰਿਹਾ?
ਮਿਲਕ ਰਿਕਾਰਡ ਵੀਰ ਜੀ ਇਹਨੇ ਸਤਾਰਾਂ ਅਠਾਰਾਂ ਕਿਲੋ ਐਰਕੀ ਦੁੱਧ ਦਊਗੀ, ਸੋਲਾਂ ਕਿਲੋ ਪਿਛਲੇ ਸੂਏ ਦਿੰਦੀ ਰਹੀ ਹੈ।
ਅੱਛਾ ਜੀ,
ਐਰਕੀ ਅਠਾਰਾਂ ਦੇ ਜੇ, ਸਤਾਰਾਂ ਦੇ ਜੇ, ਆਪਣੀ ਸਾਂਭ ਤੇ ਕਿਸੇ ਦੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸੋਲਾਂ ਲੀਟਰ ਦਾ ਮਿਲਕ ਰਿਕਾਰਡ ਆ ਗਿਆ। ਇਹਦੇ ਵੱਡੇ ਕੱਦ ਕਾਠ ਵਾਲੀ ਆ, ਨੀਲੀ ਰਾਵੀ ਦਾ ਪਿਓਰ ਆ ਗਈ ਨੀਲੀ ਰਾਵੀ।
ਉਹ ਵੱਡੀ ਕੱਲੀ ਗੱਡੀ 'ਚ ਆਉਣ ਵਾਲੀ ਮੱਝ ਆ ਕੇ।
ਠੀਕ ਆ, ਠੀਕ ਆ ਜੀ। ਤੇ ਐਨ ਮਣਕੀ ਅੱਖ, ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਅਠਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਭਰੂਗੀ ਇਸ ਵਾਰੀ।
ਹੌਲੀ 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 ਹੌਲੀ।
ਕਿੰਨਾ ਕੁ ਲਾਜੂ ਤੁਹਾਡੇ ਹਿਸਾਬ ਨਾਲ ਵੀਰ ਜੀ ਟਾਈਮ?
ਇਹਦੇ ਪੰਦਰਾਂ ਦਿਨ ਵੀਰ ਜੀ ਪਏ ਜੇ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, ਪੰਦਰਾਂ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਹੈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਅੱਜ ਆਪਣੀ ਦਸ ਤਰੀਕ ਹੋਈ ਆ ਜੇ, ਬਾਈ ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਕੁਝ ਉੱਤੇ ਵੀ ਦੋ ਚਾਰ ਡੰਗਰ ਖੜਦਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਤਰੀਕ ਨੂੰ ਜਿਹੜੇ ਦਿਨ ਇਹਦੇ ਪੂਰੇ ਹੋਣਗੇ, ਬਾਕੀ ਇਹ ਕੋਈ ਇੱਕ ਅੱਧਾ ਦਿਨ ਉੱਤੇ ਲੈ ਜੇ ਪਹਿਲਾਂ ਸੂਵੇ। ਤੇ ਅਠਾਰਾਂ ਲੀਟਰ ਜਿਹੜਾ ਇਸ ਵਾਰੀ ਦੁੱਧ ਭਰੂਗੀ ਤੇ ਸੋਲਾਂ ਲੀਟਰ ਦਾ ਜਿਹੜਾ ਪਿਛਲੇ ਸੂਵੇ ਦਾ ਮਿਲਕ ਰਿਕਾਰਡ ਆ ਤੇ ਤੀਜਾ ਸੂਆ ਸੂਗੀ।
ਹਾਂਜੀ ਹਾਂਜੀ।
ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜਾਣ, ਰਸ਼ੀਅਨ ਟੈਂਕੀ ਹਿਸਾਬ ਨਾਲ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਫਿਰ ਅੱਜ ਨਾ ਕਰੀਏ, ਫਿਰ ਅਗਲੀ ਵੀਡੀਓ 'ਚ ਕਰਾਂਗੇ ਤਿਆਰ ਕਰਕੇ ਥੋੜਾ ਜਿਹਾ।
ਅੱਛਾ ਜੀ,
ਮੰਗਦੇ ਵੈਸੇ ਡੇਢ ਆ, ਮੌਕੇ ਤੇ ਕੋਈ ਫੋਨ ਲਾ ਲੇ ਕੋਈ ਵੀਰ ਭਰਾ, ਜਿੱਥੇ ਸੌਦਾ ਹੋ ਜੂਗਾ ਆਪਾਂ ਦੇ ਦਾਂਗੇ।
ਠੀਕ ਆ।
ਹਾਂਜੀ,
ਤੇ ਮਤਲਬ ਮਾਨਤਾਨ ਪੂਰਾ ਜੂਗਾ।
ਕੋਈ ਪੂਰਾ ਹੋ ਜਾਊਗਾ।
ਠੀਕ ਆ। ਲਓ ਜੀ, ਮਾਨਤਾਨ ਵੀਰ ਕਹਿੰਦਾ ਕਿ ਜ਼ਰੂਰ ਕਰਾਂਗੇ, ਕੋਈ ਫੋਨ ਲਾਵੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ। ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਾਰਮਲ ਪਏ ਆ।
ਬਾਕੀ ਆਪਣੇ ਸੂਏ ਸਵਾਏ ਆਪਣੀ ਬੇਸ਼ੱਕ ਕੋਈ ਵੀਰ ਭਰਾ ਸਾਈ ਪਾਵੇ, ਆਪਣੀ ਦੋ ਟਾਈਮ ਆਣ ਕੇ ਤਸੱਲੀ ਕਰੇ, ਤੇ ਜੇ ਆਪਣੇ ਮੰਨ ਲਓ ਗਰੰਟੀ ਤੇ ਖੜਦਾ ਤੇ ਫਿਰ ਸ਼ੁਰੂ ਤੋਂ ਆਪਣੇ ਨਾਲ ਕਈ ਭਰਾ ਆਪਣੇ ਨਾਲ ਜੁੜੇ, ਚਲੋ ਯਕੀਨ ਵੀ ਕਰਦੇ ਆ, ਚਲੋ ਉਹਨਾਂ ਨੇ ਖੜਨੀ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।